जहां आज नागपंचमी पूरे देश में अलग अलग जगह पर बड़ी धूमधाम से मनाई जा रही है, अलग अलग जगह पर मेले लगाए जा रहे हैं, वहीं जिला पठानकोट में पड़ते गांव गतोरा के ऐतिहासिक स्थान बाबा इच्छाधारी नाग देवता के स्थान पर एक बहुत बड़े मेले का आयोजन आज नागपंचमी पर किया गया, जहां पर पंजाब, हिमाचल व जम्मू कश्मीर से श्रद्धालु नतमस्तक होने के लिए पहुंचे। वहीं इस स्थान की मान्यता है कि जहां पर कोई भी सपेरा बीन नहीं बजा सकता, अगर वह यहाँ पर ऐसा कुछ करता है तो उसकी मौत तक भी हो सकती है। वहीं अगर किसी को सांप, बिच्छू या फिर किसी जहरीली चीज़ ने काट लिया हो तो जहाँ पर आकर उसके यहाँ माथा टेकने व यहाँ पर जो मान्यता के अनुसार कार्य करने पर वह डसा हुआ भी ठीक हो जाता है और इंसान की जान बच जाती है। बने रहो हमारे साथ और देखते रहो PUNJAB JK NEWS।
ਇੱਛਾਧਾਰੀ ਨਾਗ ਦੇਵਤਾ ਜੀ ਦੀ। ਅਸੀਂ ਪਿੰਡ ਗਤੋਰੇ ਤੋਂ, ਇਹ ਬਾਬਾ ਇੱਛਾਧਾਰੀ ਨਾਗ ਦੇਵਤੇ ਦੀ ਜਗ੍ਹਾ ਹੈ, ਜੋ ਜ਼ਿਲ੍ਹੇ ਪਠਾਨਕੋਟ ਦੇ ਵਿੱਚ ਪੈਂਦੀ ਆ। ਇੱਥੋਂ ਦੀ ਜਗ੍ਹਾ ਦਾ ਇਤਿਹਾਸਿਕ ਹੈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਹਿਰੀਲੀ ਚੀਜ਼ ਨੇ ਕੋਈ ਡੰਗਿਆ ਹੋਏ, ਸੱਪ, ਕੀੜਾ ਮਕੌੜਾ, ਕਿਸੇ ਵੀ ਤਰ੍ਹਾਂ ਦੀ ਜ਼ਹਿਰੀਲੀ ਚੀਜ਼ ਹੋਏ, ਬਿਨਾਂ ਕਿਸੇ ਫਾਂਡੇ ਦਵਾਈ ਦਾਰੂ ਤੋਂ ਇੱਥੇ ਇਲਾਜ ਹੁੰਦਾ ਵਾ। ਔਰ ਇੱਥੇ ਬਹੁਤ ਹੀ ਦੂਰੋਂ ਸ਼ਰਧਾਲੂ ਜਿਹੜੇ ਆ, ਅੱਜ ਨਾਗ ਪੰਚਮੀ ਵਾਲੇ ਦਿਨ, ਹਰ ਸਾਲ ਨਾਗ ਪੰਚਮੀ ਨੂੰ ਇੱਥੇ ਬਹੁਤ ਭਾਰੀ ਮੇਲਾ ਹੁੰਦਾ ਔਰ ਜਿਨ੍ਹਾਂ ਮੇਲੇ ਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਨੇ ਮੇਲੇ ਦਾ ਰੂਬਰੂ ਰੌਣਕ ਵਧਾਈ ਆ। ਔਰ ਇਹ ਜੋ ਜਗ੍ਹਾ ਹੈ, ਮਤਲਬ ਸਾਡੇ ਵੀ ਦਾਦੇ ਪੜਦਾਦਿਆਂ ਤੋਂ ਹੀ ਸੁਣਦੇ ਆਂਦੇ ਵੀ ਜੁਗੋ ਜੁਗ ਪੁਰਾਣੀ ਜਗ੍ਹਾ ਆ ਔਰ ਇੱਥੇ ਹਰ ਤਰ੍ਹਾਂ ਦੀ ਜ਼ਹਿਰੀਲੀ ਚੀਜ਼ ਦਾ ਜਿਹੜਾ ਸੱਪ, ਕੀਟੂ, ਮਕੌੜਾ ਕੋਈ ਵੀ ਲੜ ਜੇ, ਬਿਨਾਂ ਕਿਸੇ ਦਵਾਈ ਦਾਰੂ ਤੋਂ ਉਹਦਾ ਇਲਾਜ ਹੁੰਦਾ। ਔਰ ਇਹਨਾਂ ਦੇ ਪਿੱਛੇ ਬੌਲੀ ਹੈ ਬਾਬਾ ਜੀ ਹੋਣਾਂ ਦੀ, ਉੱਥੋਂ ਸੰਗਤਾਂ ਆਪਣਾ ਜਲ ਲੈ ਕੇ ਘਰ ਦੇ ਵਿੱਚ ਛਿੜਕਾਅ ਵਗੈਰਾ ਕਰਦੀਆਂ ਨੇ। ਜਿਨ੍ਹਾਂ ਦਾ ਕੋਈ ਵੀ ਮਾੜਾ ਮੋਟਾ ਚਮੜੀ ਦਾ ਰੋਗ ਹੋਏ ਜਾਂ ਸਕਿਨ ਦਾ ਰੋਗ ਆ, ਉਹ ਵੀ ਇਹ ਰੋਗ ਜਿਹੜਾ ਇਹ ਨਹਾਇਆ ਜਾਏ ਪਾਣੀ ਨਾਲ ਤਾਂ ਉਹ ਦੂਰ ਹੁੰਦਾ।
ਅੱਜ ਦਾ ਜੋ ਇਤਿਹਾਸਿਕ ਮੇਲਾ ਪਠਾਨਕੋਟ ਗਤੋਰੇ ਵਿੱਚ ਲੱਗਿਆ ਹੈ, ਜਿਹਦੇ ਵਿੱਚ ਵੱਖ-ਵੱਖ ਤਨਾਗ ਤੋਂ ਪੂਰੇ ਜਿਵੇਂ ਨੇ ਪੰਜਾਬ ਨਹੀਂ ਪੂਰੇ ਭਾਰਤ ਤੋਂ ਲੋਕੀ ਇੱਥੇ ਆਉਂਦੇ ਨੇ। ਔਰ ਇਹਦੇ ਵਿੱਚ ਇਤਿਹਾਸ ਹੈ ਕਿ ਇੱਥੇ ਨਾਗਾ ਜੀ ਦਾ ਵਾਸ ਸੀਗਾ ਔਰ ਬਹੁਤ ਹੀ ਪੁਰਾਤਨ ਟਾਈਮ ਤੋਂ ਪਹਿਲਾਂ ਵੀ ਜਿਸ ਲੋਕਾਂ ਨੂੰ ਕੋਈ ਸੱਪ ਦਾ ਜਾਂ ਸੱਪ ਡੰਗ ਜਾਂਦਾ ਸੀਗਾ, ਉਹਦਾ ਇਲਾਜ ਇੱਥੇ ਪੂਰਵਕ ਹੁੰਦਾ ਹੈ ਅਤੇ ਕਾਫੀ ਇਤਿਹਾਸ ਤੋਂ ਪੁਰਾਣਾ ਇਹ ਮੰਦਿਰ, ਉਹਦੀ ਸਥਾਪਨਾ ਚੱਲ ਰਹੀ ਹੈ ਔਰ ਅੱਜ ਨਾਗ ਪੰਚਮੀ ਵੀ ਹੈ ਔਰ ਨਾਗ ਪੰਚਮੀ ਦੇ ਦੌਰਾਨ ਲੋਕਾਂ ਦੀਆਂ ਸ਼ਰਧਾ ਮਨੋਭਾਵਨਾ ਲੈ ਕੇ ਜੋ ਆਉਂਦੇ ਨੇ, ਉਹਨਾਂ ਦੀ ਮਨੋਭਾਵਨਾ ਪੂਰੀਆਂ ਹੁੰਦੀਆਂ ਤੇ ਇਤਿਹਾਸ ਪੂਰਾ ਪੰਜਾਬ ਵਿੱਚ ਜਾਣੂ ਹੈ।
ਹੋਰ ਕੀ ਮਾਨਤਾ ਹੈ ਇੱਥੇ?
ਇੱਥੇ ਜੀ ਮਾਨਤਾ ਹੈ ਵੀ ਜਿਵੇਂ ਕੋਈ ਸਪੇਰਾ, ਜੋ ਕਿ ਆਮ ਤੁਸੀਂ ਦੇਖਦੇ ਹੋ ਕਿ ਪੂਰੇ ਪੰਜਾਬ 'ਚ ਜਾਂ ਭਾਰਤ 'ਚ ਕਿਸੇ ਵੀ ਨਗਰ 'ਚ ਰਹਿੰਦੇ ਨੇ, ਉਹ ਸਪੇਰਾ ਬੀਨ ਵਜਾ ਕੇ ਜਾਂ ਸੱਪਾਂ ਨੂੰ ਆਪਣੇ ਵੱਸਾਂ 'ਚ ਕਰਦਾ। ਇਸ ਸਥਾਨ ਦੇ ਉੱਪਰ ਕੋਈ ਸਪੇਰਾ ਬੀਨ ਵਜਾ ਕੇ ਨਾਗ ਨੂੰ ਵੱਸ ਨਹੀਂ ਕਰ ਸਕਦਾ ਕਿ ਕਾਸ਼ ਇਹ ਲੋਕੀ ਇੱਧਰ ਦੇ ਸਾਰਾ ਜੋ ਇਤਿਹਾਸ ਕਹਿੰਦਾ ਵੀ ਉਸ ਬੰਦੇ ਦੀ ਮੌਤ ਵੀ ਹੋ ਸਕਦੀ ਜੋ ਆਪਣਾ ਇੱਥੇ ਬੀਨ ਵਗੈਰਾ ਵਜਾਉਂਦਾ। ਇਹ ਇਤਿਹਾਸ ਹੈ ਜੀ।
ਜੈ ਬਾਬਾ ਇੱਛਾਧਾਰੀ ਨਾਗ ਦੇਵਤਾ ਗਤੋਰੇ ਦੀ ਜੈ। ਅੱਜ ਗਤੋਰੇ ਦੇ ਵਿੱਚ ਬਾਬਾ ਜੀ ਦਾ ਜਨਮ ਦਿਨ ਹੈ। ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਹੈ। ਜਿੰਨੇ ਵੀ ਲਾਗੇ ਛਾਗੇ ਦੇ ਲੋਕ ਨੇ, ਜਿੰਨੇ ਵੀ ਸ਼ਹਿਰ ਅੰਮ੍ਰਿਤਸਰ, ਜਲੰਧਰ ਦੇ ਰਾਤ ਲੋਕੀ ਸੇਵਾ ਕਰਨ ਆਏ ਆ ਇੱਥੇ। ਜਿਨ੍ਹਾਂ ਲੋਕਾਂ ਨੂੰ ਇੱਥੇ ਡੰਗ ਹੁੰਦਾ, ਸੱਪ ਲੜ ਜਾਂਦਾ ਜਾਂ ਕਿਸੇ ਨੂੰ ਕੱਖ ਲੱਗ ਜਾਂਦਾ, ਉਹ ਬਾਬਾ ਜੀ ਦੇ ਇੱਥੇ ਜਿਹੜਾ ਇੱਥੇ ਪਹੁੰਚਦਾ, ਉਹ 2-2 ਘੰਟੇ, 3 ਘੰਟੇ ਠੀਕ ਹੋ ਕੇ ਚਲ ਜਾਂਦਾ। ਉਹਨੂੰ ਡਾਕਟਰ ਕੋਲ ਜਾਣ ਦੀ ਜ਼ਰੂਰਤ ਨਹੀਂ ਹੁੰਦੀ। ਇਹ ਬਾਬਾ ਜੀ ਦਾ ਪੂਰਾ ਆਸ਼ੀਰਵਾਦ ਹੈ। ਇਸ ਕਰਕੇ ਲੋਕ ਜਿੰਨੇ ਵੀ ਹੈ, ਲੱਖਾਂ ਦੀ ਤਾਦਾਦ 'ਚ ਦੁਨੀਆ ਆਉਂਦੀ ਹੈ। ਸਾਰੀ ਸਾਰੀ ਰਾਤ ਦਿਨੇ ਲੋਕੀ ਲਾਈਨਾਂ 'ਚ ਲੱਗੇ ਰਹਿੰਦੇ ਆ ਤੇ ਬਾਬਾ ਜੀ ਦਾ ਆਸ਼ੀਰਵਾਦ ਲੈਂਦੇ ਆ।
ਇਹਦਾ ਇਤਿਹਾਸ ਕਿੰਨਾ ਕੁ ਪੁਰਾਣਾ ਹੈ?
ਇਹਦਾ ਇਤਿਹਾਸ ਬੜਾ ਪੁਰਾਣਾ ਜੀ, ਬਹੁਤ ਪੁਰਾਣਾ ਇਤਿਹਾਸ ਹੈ। ਇੱਥੇ ਬਾਬੇ ਦਾ ਕੋਈ ਵੀ ਸਪੇਰਾ ਬੀਨ ਨਹੀਂ ਵਜਾ ਸਕਦਾ। ਜੇ ਵਜਾਏਗਾ ਤਾਂ ਮਰੇਗਾ ਉਹ। ਇੰਨਾ ਉਹਦਾ ਖੌਫ ਹੈ ਬਾਬੇ ਦਾ ਸਪੇਰਿਆਂ।